ਮਤਲਬ ਹਰ ਬੰਦਾ ਹੀ ਇਹ ਸੋਚਦਾ ਵੀ ਆਪੇ ਪੁਲਿਸ ਕਰ ਲਊ, ਪੁਲਿਸ ਤਾਂ ਫੜੂਗੀ। ਮੁੜ ਕੇ ਸਮਾਜ 'ਚ ਫੇਰ ਉਹ ਬੰਦਾ ਉਹ ਜ਼ਮਾਨਤ ਬਾਅਦ ਆ ਜਾਂਦਾ, ਹੋਰ ਆ ਜਾਂਦਾ। ਇੱਥੋਂ ਗੋਲੀਆਂ ਦਿੰਦੀ ਹੈ ਗੌਰਮੈਂਟ, ਇਹ ਫੇਰ ਗਾਂਹ ਵੇਚੀ ਜਾਂਦੇ ਆ। ਮਤਲਬ ਇਹ ਥੋੜ੍ਹਾ ਆਪਾਂ ਨੂੰ ਸਾਰਾ ਹੀ, ਹਰੇਕ ਬੰਦੇ ਨੂੰ ਆਪਣਾ ਆਪਣਾ ਕੰਮ ਕਰਨਾ ਪਊਗਾ। ਇਕੱਲਾ ਆਪਾਂ ਇਹ ਨਾ ਸੋਚੀਏ ਪੁਲਿਸ ਹੀ ਕਰੇ, ਅਸੀਂ ਤਾਂ ਆਪਣਾ ਕਰਨਾ ਹੀ ਹੈ। ਆਪਾਂ ਤੁਸੀਂ ਪੜ੍ਹਦੇ ਹੀ ਹੋ ਰੋਜ਼, ਆਪਾਂ ਇੰਨੀ ਹੀਰੋਇਨ ਫੜਦੇ ਆ, ਇੰਨੇ ਡਰੱਗ ਫੜਦੇ ਆ, ਇੰਨੇ ਲੋਕ ਫੜਦੇ ਆਪਾਂ, ਪਰ ਗੱਲ ਇਹ ਆ ਕਿ ਉਹ ਜਿੰਦਰ ਅੰਦਰੋਂ ਨਹੀਂ ਆਉਂਦੀ ਜਾਂ ਕਿਸੇ ਕੰਮ 'ਚ ਨਹੀਂ ਬੱਚੇ ਆਪਣਾ ਫਖਰ ਮਹਿਸੂਸ ਕਰਦੇ। ਹਰ ਬੱਚਾ ਕਹਿੰਦਾ ਵੀ ਜਲਦੀ ਪੈਸੇ ਬਣ ਜਾਣ। ਸੋ ਇਹ ਵੀ ਜਿਹੜੇ ਮਿਹਨਤ ਨਾਲ ਤੋਂ ਬਾਅਦ ਕੋਈ ਨਹੀਂ ਹੈਗਾ। ਤੁਸੀਂ ਬੱਚਿਓ ਜਿਹੜੇ ਘਰ 'ਚ ਤੁਸੀਂ ਰਹਿੰਦੇ ਹੋ, ਉੱਥੇ ਗੱਲ ਚੁੱਕਿਆ ਕਰੋ, ਚਾਹੇ ਮਾਂ-ਬਾਪ ਦੀ ਵੀ ਕੋਈ ਗੱਲ ਆ, ਉਹਨੂੰ ਟੋਕੀਏ, ਠੀਕ ਹੈ ਨਾ? ਸ਼ਾਬਾਸ਼। ਹੋਰ ਦੱਸੋ ਜੀ। Thank you.
88 foot road ਤੇ ਚੱਲੇ ਕਾਸੋ ਅਭਿਆਨ ਨੂੰ ਜਿੱਥੇ ਪੁਲਿਸ ਕਮਿਸ਼ਨਰ ਲੋਕਾਂ ਦੇ ਨਾਲ ਇੱਕ ਮੀਟਿੰਗ ਕਰਕੇ ਗਏ ਨੇ, ਸੁਝਾਅ ਦੇ ਕੇ ਗਏ ਨੇ, ਸਾਡੇ ਨਾਲ ਉਸੇ ਏਰੀਏ ਦੇ ਸਿਆਣੇ ਲੋਕ ਵੀ ਮੌਜੂਦ ਨੇ। ਸਰ, ਜੋ ਅੱਜ ਪੁਲਿਸ ਦੇ ਵੱਲੋਂ ਇਹ ਅਭਿਆਨ ਚਲਾਇਆ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਇਹ ਭਾਜੀ ਅਭਿਆਨ ਤੇ ਬਹੁਤ ਵਧੀਆ ਵਾ। ਇਸ ਤਰ੍ਹਾਂ ਦਾ ਅਭਿਆਨ ਰੋਜ਼ ਚੱਲਦਾ ਰਹੇ ਤੇ ਬਹੁਤ ਵਧੀਆ ਵਾ, ਕਿਉਂਕਿ ਨੌਜਵਾਨ ਪੀੜ੍ਹੀ ਜਿਹੜੀ ਆ ਖਤਮ ਹੋ ਗਈ ਆ। ਮੇਰਾ ਖਿਆਲ ਕਿ ਇਸ ਟਾਈਮ 60% ਮੁੰਡੇ ਨਸ਼ਾ ਖਾਣ ਡਏ ਆ। ਇਹੀ ਮਤਲਬ ਜਾਂ ਸੁਬਾਹ ਸ਼ਾਮ ਗੇੜਾ ਵੱਜਦਾ ਰਵੇ ਪੁਲਿਸ ਦਾ, ਤੇ ਇਹਦੇ ਨਾਲ ਨਾਲ ਜੇ ਮਾਂ ਪਿਓ ਵੀ ਥੋੜ੍ਹੀ ਰਖਵਾਲੀ ਕਰਨ ਆਪਣੇ ਬੱਚਿਆਂ ਦੀ ਤੇ ਬਚਾਅ ਹੋ ਸਕਦਾ। ਪਰ ਜੇ ਵੇਖਿਆ ਜਾਏ ਤੇ ਅੱਤਵਾਦ ਨੂੰ ਵੀ ਭੈੜਾ ਸਮਾਂ ਆ ਗਿਆ। ਅੱਤਵਾਦ 'ਚ ਇੰਨੇ ਨਹੀਂ ਮਰੇ ਜਿੰਨੇ ਉਹ ਨਸ਼ੇ 'ਚ ਮਰਨ ਡਏ ਆ। ਇਹ ਕਰਕੇ ਇਹਦੇ ਨਸ਼ੇ 'ਤੇ ਕਾਬੂ ਪਾਉਣਾ ਚਾਹੀਦਾ ਜਿੰਨਾ ਵੀ ਛੇਤੀ ਹੋ ਸਕੇ। ਤੇ ਬੜਾ ਵਧੀਆ ਸ਼ਲਾਘਾਯੋਗ ਹੈ ਕਦਮ ਜੇ ਕਮਿਸ਼ਨਰ ਸਾਹਿਬ ਉਹਨਾਂ ਕੀਤਾ ਵਾ, ਤੇ ਹੋਣਾ ਵੀ ਚਾਹੀਦਾ ਇੱਦਾਂ।
ਸਰਕਾਰ ਜਿੱਥੇ ਹੁਣ ਮਰੀਜ਼ਾਂ ਨੂੰ ਭਰਤੀ ਵੀ ਕਰਾ ਰਹੀ ਆ, ਫ੍ਰੀ ਦੇ ਵਿੱਚ ਉਹਨਾਂ ਦਾ ਇਲਾਜ ਕਰਾ ਰਹੀ ਆ, ਪਰ ਅਜੇ ਵੀ ਕੁਝ ਲੋਕ ਨੇ ਜਿਹੜੇ ਆਪਣੇ ਬੱਚਿਆਂ ਨੂੰ ਭੇਜ ਕੇ ਖੁਸ਼ ਨਹੀਂ ਆ। ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਬਿਨਾਂ ਪੈਸੇ ਦੇ ਇਲਾਜ ਹੋਣ ਡਿਆ ਹੁਣ ਤਾਂ?
ਉਹ ਲੋਕ ਕੋਈ ਜਾਂਦੇ ਨਹੀਂ ਤੇ ਅਸੀਂ ਤਾਂ ਗਏ ਆ, ਸਾਡਾ ਤਾਂ ਇਲਾਜ ਹੋਇਆ ਜੀ। ਤੇ ਨਸ਼ੇ ਦੀ ਗੱਲ ਇਹ ਹੈ ਕਿ ਵੇਖੋ ਕਿੰਨਾ ਨਸ਼ਾ ਚੱਲਦਾ ਪਿਆ ਆ। ਕੁਛ ਲੋਕ ਜਿਹੜੇ ਸਾਡੇ ਵਰਗੇ ਭਲੇ ਮਾਨਸ ਬੰਦੇ, ਅਸੀਂ ਤੇ ਵੇਖੋ ਦਾਰੂ ਵੀ ਨਹੀਂ ਪੀਂਦੇ, ਅਸੀਂ ਅੰਮ੍ਰਿਤਧਾਰੀ ਬੰਦੇ ਆ ਜੀ। ਅਸੀਂ ਅੰਮ੍ਰਿਤਧਾਰੀ ਤਿੰਨੇ ਚਾਰੇ ਆਏ ਖੜੇ ਆ ਪਤੇ।
ਜੋ ਆ ਪੁਲਿਸ ਕਰ ਰਹੀ ਆ, ਦਿਨੋਂ ਦਿਨ ਹਰ ਜਗ੍ਹਾ ਚੈਕਿੰਗ ਹੁੰਦੀ ਆ, ਤੁਸੀਂ ਪੁਲਿਸ ਨੂੰ ਕਿੰਨੇ ਨੰਬਰ ਦਿੰਦੇ ਹੋ? ਪੁਲਿਸ ਦੇ ਨਾਲ ਹੈਗੇ ਵੀ ਹੋ, ਪੁਲਿਸ ਖਾਨਾ ਪੂਰਤੀ ਕਰਦੀ ਹੈ ਕਿ ਵਾਕਈ ਕੋਈ ਕੰਮ ਕਰਨ ਡਈ?
ਪੁਲਿਸ ਸਹੀ ਕਰਦੀ ਜੋ ਕਰਦੀ, ਪੁਲਿਸ ਆਪਣਾ ਕੰਮ ਕਰਦੀ, ਸਹੀ ਕਰਦੀ ਆ। ਪਰ ਜਿਹੜੇ ਲੋਕ ਗਲਤ ਕੰਮ ਕਰਦੇ, ਉਹ ਗਲਤੀ ਕਰਦੇ, ਉਹ ਸਹੀ ਨਹੀਂ ਕਰਦੇ, ਉਹ ਬਹੁਤ ਮਾੜਾ ਕਰਦੇ ਜਿਹੜੇ ਗਲਤ ਕਰਦੇ ਨੇ। ਹਾਂਜੀ।
ਜੋ ਲੋਕ ਮਾੜਾ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ।
ਜਿਹੜੇ ਲੋਕ ਮਾੜਾ ਕੰਮ ਕਰਦੇ ਆ, ਸੁਧਰਨ ਦਾ ਨਾਂ ਹੀ ਨਹੀਂ ਲੈਂਦੇ।
ਉਹ ਘਰੋਂ ਤੋਂ ਵਿਗੜੇ ਹੁੰਦੇ ਆ, ਘਰ ਤੋਂ ਵਿਗੜੇ, ਪਿਓ ਪੈਸੇ ਦੇ ਜਾਂਦੇ ਆ, ਮਾਂ ਦੇ ਜਾਂਦੀ ਆ, ਇਸੇ ਹਿਸਾਬ ਨਾਲ ਉਹ ਬੱਚਾ ਵਿਗੜਦਾ।
ਅਸੀਂ ਤੁਹਾਨੂੰ ਦੱਸ ਦਈਏ ਕਿ ਕੈਸੋ ਅਭਿਆਨ ਚੱਲਿਆ ਸੀ 88 ਫੁੱਟ ਰੋਡ ਤੇ, ਪੂਰੇ ਸ਼ਹਿਰ ਦੇ ਵਿੱਚ ਕੈਸੋ ਅਭਿਆਨ ਚੱਲਿਆ। ਅਸੀਂ ਵੱਖ-ਵੱਖ ਜਗ੍ਹਾ ਤੋਂ ਲੋਕਾਂ ਦੇ ਵਿਊ ਲਿੱਤੇ ਨੇ, ਪੁਲਿਸ ਦੀ ਸ਼ਲਾਘਾ ਕੀਤੀ ਗਈ ਆ, ਪਰ ਇੱਕ ਜਿਹੜਾ ਮਾਂ-ਪਿਓ ਨੂੰ ਵੀ ਇਸ ਦੀ ਜ਼ਿੰਮੇਵਾਰੀ ਸਮਝਣੀ ਪਊਗੀ ਕਿ ਅਸੀਂ ਆਪਣੇ ਬੱਚਿਆਂ ਨੂੰ ਸਮਝੀਏ। ਅਗਰ ਕੋਈ ਨਸ਼ੇ ਦੇ ਵਿੱਚ ਲੱਗਾ ਤਾਂ ਉਹਨੂੰ ਇੱਕ ਨਸ਼ੇੜੀ ਨਹੀਂ ਬਲਕਿ ਇੱਕ ਬਿਮਾਰ ਸਮਝ ਕੇ ਉਹਦਾ ਇਲਾਜ ਕਰਾਈਏ, ਉਸ ਨੂੰ ਦੁਰਕਾਰੀਏ ਨਾ, ਤਾਂ ਜੋ ਫਿਰ ਤੋਂ ਤੰਦਰੁਸਤ ਹੋ ਕੇ ਆਪਣੀ ਪਹਿਲਾਂ ਵਰਗੀ ਜ਼ਿੰਦਗੀ ਜਿਹੜੀ ਉਹ ਬਤੀਤ ਕਰ ਸਕੇ।